ਤੁਹਾਡੇ ਵਿੱਚ ਫ਼ਰੀਦਕੋਟ ਦੀ ਵੱਡੀ ਸ਼ਖਸੀਅਤ ਆ ਜਿਨ੍ਹਾਂ ਨੇ ਆਪਾਂ ਨੂੰ ਮਾਣ ਬਖਸ਼ਿਆ, ਥੋੜਾ ਖੇਡਾਂ ਦਾ ਸਮਾਨ ਆਪਾਂ ਨੂੰ ਮਿਲਿਆ। ਬਹੁਤ ਬਹੁਤ ਧੰਨਵਾਦ ਜੀ ਬੱਚਿਆਂ ਵੱਲੋਂ। ਤੇ ਕਿਉਂਕਿ ਸਾਡੇ ਕੋਲੇ ਬੱਚੇ ਬਹੁਤ ਆ ਤੇ ਸਾਡੇ ਕੋਲੇ ਫੈਸਿਲਿਟੀ ਹੈ ਹੀ ਨਹੀਂ ਕਿ ਹੈਂਡਬਾਲ ਬਾਸਕਟਬਾਲ ਖਿਡਾ ਸਕੀਏ। ਅਸੀਂ ਦੋ ਫੌਜੀ ਰਿਟਾਇਰ, ਅਸੀਂ ਦੋਨੇ ਹੈਂਡਬਾਲ ਬਾਸਕਟਬਾਲ ਖੇਡੇ ਹੋਏ ਆ ਕਿ ਸਾਨੂੰ ਐਂ ਲੱਗਦਾ ਕਿ ਵੀ ਸਾਨੂੰ ਹੋਣਾ ਚਾਹੀਦਾ ਹੈ।
ਨਹੀਂ ਨਹੀਂ, ਇੱਥੇ ਤਾਂ ਬਾਸਕਟਬਾਲ ਤੇ ਹੈਂਡਬਾਲ ਜ਼ਰੂਰ ਚਾਹੀਦੀ ਹੈ,
ਕਿਉਂਕਿ ਇਹ ਵੱਡਾ ਜ਼ੋਨ ਬਣ ਜਾਂਦਾ ਇਹ ਇੱਕ।
ਦੇਖੋ, ਫ਼ਰੀਦਕੋਟ ਦੇ ਕੋਲੇ ਆਪਣੇ ਕੋਲੇ 64 ਹੈ, ਆਪਣੇ ਹਲਕੇ 'ਚ ਪਿੰਡ ਹੈ। ਇਹ ਜੋ ਕੱਲੇ 32 ਪਿੰਡ ਸਾਦਿਕ 'ਚ ਹੈ।
ਬਿਲਕੁਲ, ਤੇ ਇਹ ਸਾਡੀ ਹੈਂਡਬਾਲ
ਇਹਦੇ ਨਾਲ ਹੀ ਨਾ ਬੜੀ ਖੁਸ਼ੀ ਹੁੰਦੀ ਆ ਗਰਾਊਂਡ ਵੇਖ ਕੇ, ਆ ਸਾਰਾ ਕੁਝ ਵੇਖ ਕੇ ਕਿ ਆਪਾਂ ਸਾਰੇ ਨੂੰ ਏਰੀਆ ਨੂੰ ਕਵਰ ਕਰਦਾ ਹੈ।
ਸਾਡੇ ਹੈਂਡਬਾਲ ਦੇ ਬੱਚੇ ਸਾਡੇ ਜਾਂਦੇ ਸਕੂਲ ਵਾਈਜ਼, ਅਸੀਂ ਸਕੂਲਾਂ 'ਚ ਜਾ ਕੇ ਕੋਚਿੰਗ ਦਿੰਦੇ ਆ। ਸਾਡੇ ਵਧੀਆ ਰਿਜ਼ਲਟ ਦੇਣਗੇ। ਆਪਾਂ ਮਾਈਕਲ ਦੀ ਟੀਮ ਨਾਲ ਫਿਰ ਫਸਟ ਸੈਕੰਡ ਆਈ ਜਾਂਦਾ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਦਿਕ ਦੇ ਵਿੱਚ ਇਕੱਤਰਤ ਹੋਏ ਹਾਂ। ਸਾਦਿਕ ਸਾਡਾ ਉਹ ਸ਼ਹਿਰ ਹੈ ਜੋ ਸਦੀਆਂ ਤੋਂ ਵਸਿਆ ਹੋਇਆ ਹੈ, ਪਰ ਅੱਜ ਸਾਡੀ ਇਸ ਬੱਚੀ ਦੇ ਨਵਜੋਤ ਦੇ ਕਰਕੇ ਪੂਰੇ ਪੰਜਾਬ ਦੇ ਵਿੱਚ ਸਾਦਿਕ ਸਾਡਾ ਮਸ਼ਹੂਰ ਹੋਇਆ ਹੋਇਆ। ਇਸ ਬੱਚੀ ਨੂੰ ਦੇਖ ਕੇ ਸਾਦਿਕ ਦੇ ਵਿੱਚ ਸੈਂਕੜੇ ਸਾਡੀਆਂ ਬੱਚੀਆਂ ਜਿਹੜੀਆਂ ਗੇਮਾਂ ਦੇ ਨਾਲ ਜੁੜੀਆਂ, ਉਹਨੂੰ ਦੇਖਦੇ ਹੋਏ ਅੱਜ ਇੱਥੇ ਆਏ ਆ ਔਰ 19 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਜਿੰਮ ਵੀ ਬਣਾਇਆ ਗਿਆ ਤਾਂ ਕਿ ਜਿਹੜੇ ਬੰਦੇ ਸਾਡੇ ਮੁੰਡੇ, ਨੌਜਵਾਨ ਲੜਕੇ ਲੜਕੀਆਂ ਪ੍ਰੈਕਟਿਸ ਕਰਨਾ ਚਾਹੁੰਦੇ ਉਹ ਪ੍ਰੈਕਟਿਸ ਕਰ ਸਕਣ। ਅੰਤਰਰਾਸ਼ਟਰੀ ਲੈਵਲ ਦਾ ਜਿੰਮ ਬਣਾਇਆ। ਔਰ ਸਾਡੇ ਮੇਰੇ ਵੀਰ ਜੋ ਦੋਨੇ ਫੌਜ ਦੇ ਜਵਾਨ ਨੇ, ਦੋਨੇ ਫੌਜ ਦੇ ਵਿੱਚ ਬਾਸਕਟਬਾਲ, ਹੈਂਡਬਾਲ ਖੇਡਦੇ ਰਹੇ ਆ, ਇਹ ਲਗਾਤਾਰ ਇੱਥੇ ਆਪਦੇ ਵੱਲੋਂ ਵਲੰਟਰਲੀ ਸੇਵਾ ਕਰ ਰਹੇ ਆ ਤਾਂ ਕਿ ਇਸ ਜਿਹੜੇ ਪੰਜਾਬ ਦੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ ਜੋ ਚਾਹੁੰਦੇ ਆ ਰੰਗਲਾ ਪੰਜਾਬ ਬਣਾਉਣਾ, ਉਹ ਇਹ ਨੌਜਵਾਨਾਂ ਨੇ ਜ਼ਿੰਮੇਵਾਰੀ ਲਈ ਹੈ। ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ, ਵੱਖ-ਵੱਖ ਪਿੰਡਾਂ 'ਚ ਜਾ ਕੇ ਵੀ ਬੱਚਿਆਂ ਨੂੰ ਪ੍ਰੇਰਦੇ ਆ ਤਾਂ ਕਿ ਉਹ ਬੱਚੇ ਨਸ਼ਿਆਂ ਵਾਲੇ ਪਾਸੇ ਜਾਣ ਦੀ ਬਜਾਏ ਗੇਮ ਨੂੰ ਨਸ਼ਾ ਬਣਾਉਣ, ਪੰਜਾਬ ਦਾ, ਭਾਰਤ ਦਾ ਨਾਂ ਦੁਨੀਆ ਦੇ ਵਿੱਚ ਰੌਸ਼ਨ ਕਰਨ। ਇਹਨਾਂ ਦੇ ਵਿੱਚੋਂ ਹੀ ਸਾਡੇ ਮਿਲਖਾ ਸਿੰਘ ਪੈਦਾ ਹੋਣੇ ਆ, ਇਹਨਾਂ ਵਿੱਚੋਂ ਹੀ ਕਰਤਾਰ ਭਲਵਾਨ ਪੈਦਾ ਹੋਣੇ ਆ, ਇਹਨਾਂ ਦੇ ਵਿੱਚੋਂ ਹੀ ਸਾਡੇ ਹਾਕੀ ਦੇ ਜਾਦੂਗਰ ਧਿਆਨ ਸਿੰਘ ਹੋਣੀਂ ਪੈਦਾ ਹੋਣੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਪੰਚਾਇਤ ਦਾ, ਸਾਡੇ ਨੌਜਵਾਨਾਂ ਦਾ ਔਰ ਉਹਨਾਂ ਮਾਪਿਆਂ ਦਾ ਜਿਨ੍ਹਾਂ ਨੇ ਆਪਣੇ ਬੱਚੇ ਇਸ ਉਮੀਦ ਨਾਲ ਭੇਜਿਆ ਹੈ ਕਿ ਉਹ ਬੱਚੇ ਗਰਾਊਂਡਾਂ ਦੇ ਵਿੱਚ ਆ ਕੇ ਚੰਗੇ ਖਿਡਾਰੀ ਬਣਨਗੇ ਔਰ ਦੇਸ਼ ਦਾ, ਸਾਦਿਕ ਦਾ, ਜ਼ਿਲ੍ਹੇ ਫ਼ਰੀਦਕੋਟ ਦਾ ਨਾਂ ਦੁਨੀਆ ਦੇ ਵਿੱਚ ਰੌਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।